ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ YouTube Wale Farmer ਦੇਖਣ ਵਾਲੇ ਸਾਰੇ ਕਿਸਾਨ ਵੀਰਾਂ ਅਤੇ ਦਰਸ਼ਕ ਵੀਰਾਂ ਦਾ ਮੁੜ ਤੋਂ ਸਵਾਗਤ ਹੈ ਸਾਡੀ ਅੱਜ ਦੀ ਰਾਤ ਦੀ ਵੀਡੀਓ ਦੀ ਅਪਡੇਟ ਦੇ ਵਿੱਚ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ 25 ਜੂਨ 2024 ਰਾਤ ਦਾ ਮੌਸਮ ਪੰਜਾਬ ਦੇ ਉੱਪਰ ਕਿਵੇਂ ਦਾ ਬੀਤਣ ਵਾਲਾ ਹੈ ਜੀ, ਕਿਸ ਇਲਾਕੇ ਦੇ ਵਿੱਚ ਮੀਂਹ ਦੇ ਅਲਰਟ ਜਾਰੀ ਹੋਏ ਨੇ ਤੇ ਕਿਸ ਏਰੀਏ ਦੇ ਵਿੱਚ ਬੱਦਲਵਾਈ ਹੈ ਜੀ। ਸਾਰੀ ਜਾਣਕਾਰੀ ਦੇਵਾਂਗੇ, ਸੈਟਲਾਈਟ ਇਮੇਜ ਦੇਖਾਂਗੇ ਤੇ ਸੈਟਲਾਈਟ ਇਮੇਜ ਤੋਂ ਦੇਖ ਕੇ ਦੱਸਾਂਗੇ ਤੁਹਾਨੂੰ ਕਿਸ ਕਿਸ ਏਰੀਏ ਦੇ ਵਿੱਚ ਹੁਣ ਕੀ ਹਾਲਾਤ ਬਣਦੇ ਆਉਂਦੇ ਘੰਟੇ ਦੇ ਵਿੱਚ ਦਿਖਾਈ ਦੇ ਰਹੇ ਨੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਹੈ ਜੀ, ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ ਜੀ। ਤੁਸੀਂ ਸੈਟਲਾਈਟ ਇਮੇਜ ਦੇਖ ਸਕਦੇ ਹੋ, ਜਿਸ ਦੇ ਵਿੱਚ ਸਾਫ਼ ਦਿਖਾਈ ਦੇ ਰਿਹਾ ਟੁੱਟਵੇਂ ਰੂਪ ਦੇ ਵਿੱਚ ਜਿਹੜੀ ਬੱਦਲਵਾਈ ਹੁਣ ਪੰਜਾਬ ਦੇ ਵਿੱਚ ਹਰਿਆਣੇ ਵਾਲੀ ਸਾਈਡ ਅਤੇ ਰਾਜਸਥਾਨ ਵਾਲੀ ਸਾਈਡ ਤੋਂ ਐਂਟਰ ਕਰ ਚੁੱਕੀ ਹੈ, ਜਿਸ ਦੇ ਨਾਲ ਅੱਜ ਰਾਤ ਦੀ ਅਗਰ ਗੱਲ ਕਰੀਏ ਤਾਂ ਬਹੁਤਾ ਹਿੱਸਾ ਰੋਪੜ ਜ਼ਿਲ੍ਹੇ ਦਾ, ਫਤਿਹਗੜ੍ਹ ਦਾ ਇਲਾਕਾ, ਮਾਨਸੇ ਦਾ ਬਹੁਤਾ ਹਿੱਸਾ ਜੀ, ਬਠਿੰਡੇ ਦਾ, ਸੰਗਰੂਰ ਦਾ, ਨਾਲ ਦੀ ਨਾਲ ਪਟਿਆਲਾ ਵਾਲੀ ਬੈਲਟ ਦੇ ਸੈਂਟਰਲ ਪੰਜਾਬ ਦੀ ਗੱਲ ਕਰੀਏ, ਲੁਧਿਆਣੇ ਵਾਲੀ ਬੈਲਟ ਹੁਣ ਇਸ ਟਾਈਮ ਪੰਜਾਬ ਦੀ ਬੱਦਲਵਾਈ ਨਾਲ ਕਵਰ ਹੋ ਚੁੱਕੀ ਹੈ, ਜਿਸ ਦੇ ਨਾਲ ਆਉਂਦੇ ਘੰਟਿਆਂ ਦੇ ਵਿੱਚ ਜਿਹੜਾ ਬੱਦਲਵਾਈ ਅੱਗੇ ਸੈਂਟਰਲ ਪੰਜਾਬ ਤੋਂ ਉੱਪਰ ਮਾਝੇ ਵੱਲ ਵੱਧਦੀ ਹੋਈ ਦਿਖਾਈ ਦੇ ਰਹੀ ਹੈ। ਅਗਰ ਗੱਲ ਕਰੀਏ ਮੀਂਹ ਕਣੀ ਦਾ, ਕੋਈ ਬਹੁਤ ਵੱਡੇ ਅਸਰ ਫਿਲਹਾਲ ਇਸ ਬੱਦਲਵਾਈ ਦੇ ਦਿਖਾਈ ਨਹੀਂ ਦੇ ਰਹੇ। ਹਾਂ, ਹਲਕੀ ਫੁਲਕੀ ਕਿਣਮਣ ਕਣੀ, ਥੋੜ੍ਹੀ ਬਹੁਤੀ ਹਨੇਰੀ ਕਿਸੇ ਏਰੀਏ ਦੇ ਵਿੱਚ ਆ ਸਕਦੀ ਹੈ ਤੇ ਥੋੜ੍ਹਾ ਬਹੁਤਾ ਕਿਸੇ ਏਰੀਏ ਵਿੱਚ ਜ਼ਿਆਦਾ ਛਰਾਟੇਦਾਰ ਮੀਂਹ ਹੋ ਸਕਦਾ ਹੈ, ਪਰ ਉਸ ਤੋਂ ਵੀ ਕੋਈ ਬਹੁਤ ਵੱਡਾ ਕੋਈ ਅਜਿਹੀ ਹਲੇ ਮੌਸਮ ਵਿਭਾਗ ਵੱਲੋਂ ਅਲਰਟ ਜਾਰੀ ਨਹੀਂ ਹੋਇਆ। ਇਹ ਇੱਕ ਪ੍ਰੀ ਮੌਨਸੂਨ ਗਤੀਵਿਧੀ ਦੇ ਅੰਦਰ ਆਉਂਦਾ ਹੋਇਆ ਦਿਖਾਈ ਦੇ ਰਿਹਾ ਹੈ ਮੌਸਮ, ਕਿਉਂਕਿ ਹੁਣ ਪੱਛਮੀ ਸਾਈਡ ਤੋਂ ਜੋ ਹਵਾਵਾਂ ਪੰਜਾਬ ਵੱਲ ਟਰੈਵਲ ਕਰ ਰਹੀਆਂ ਨੇ, ਉਹਨਾਂ ਦੇ ਨਾਲ ਹੁਮਸ ਵਰਗਾ ਮਾਹੌਲ ਅੱਜ ਰਾਤ ਪੰਜਾਬ ਦੇ ਵਿੱਚ ਬਣਦਾ ਹੋਇਆ ਦਿਖਾਈ ਦੇ ਰਿਹਾ। ਦਿਨ ਦੇ ਵੇਲੇ ਟੈਂਪਰੇਚਰ ਵੀ ਅੱਜ 43, 44 ਡਿਗਰੀ ਤੱਕ ਰਹੇ ਨੇ, ਜਿਨ੍ਹਾਂ ਦੇ ਕਾਰਨ ਅੱਜ ਰਾਤ ਦਾ ਟੈਂਪਰੇਚਰ ਵੀ ਲਗਭਗ 30 ਡਿਗਰੀ ਦੇ ਨੇੜੇ ਤੇੜੇ ਬਣਦਾ ਹੋਇਆ ਦਿਖਾਈ ਦੇ ਰਿਹਾ, ਜਿਸ ਦੇ ਨਾਲ ਗਰਮੀ ਵਰਗੇ ਹਾਲਾਤ, ਹੁਮਸ ਵਰਗੇ ਅਤੇ ਇੱਕ ਤਪਦੀ ਭੱਠੀ ਵਰਗਾ ਮਾਹੌਲ ਪੰਜਾਬ ਦੇ ਵਿੱਚ ਅੱਜ ਰਾਤ ਬਣਦਾ ਹੋਇਆ ਦਿਖਾਈ ਦੇ ਰਿਹਾ ਜੀ। ਅਗਰ ਗੱਲ ਕਰ ਲਈਏ ਆਉਂਦੇ ਦਿਨਾਂ ਦੀ, ਤਾਂ ਆਉਂਦੇ ਦਿਨਾਂ ਦੇ ਵਿੱਚ ਹੁਣ ਹੌਲੀ ਹੌਲੀ ਮੌਨਸੂਨ ਪੰਜਾਬ ਵਿੱਚ ਐਂਟਰ ਕਰਦਾ ਦਿਖਾਈ ਦੇ ਰਿਹਾ ਹੈ। ਆਉਂਦੇ ਕੁਝ ਘੰਟਿਆਂ ਦੇ ਵਿੱਚ ਅਗਰ ਗੱਲ ਕਰੀਏ ਤਾਂ ਮੌਨਸੂਨ ਦੀ ਗਤੀਵਿਧੀਆਂ ਪੰਜਾਬ ਦੇ ਵਿੱਚ ਸ਼ੁਰੂ ਹੋ ਜਾਣਗੀਆਂ, ਜਿਹਦੀ ਅਪਡੇਟ ਅਸੀਂ ਜਲਦ ਆਪਣੇ ਚੈਨਲ ਦੇ ਉੱਪਰ ਸਵੇਰ ਦੀ ਵੀਡੀਓ ਵਿੱਚ ਲੈ ਕੇ ਆਵਾਂਗੇ ਤੇ ਦੱਸਾਂਗੇ ਮੌਨਸੂਨ ਕਦੋਂ ਪੰਜਾਬ ਵਿੱਚ ਐਂਟਰ ਕਰੇਗਾ, ਮੌਨਸੂਨ ਦੀ ਕੀ ਗਤੀਵਿਧੀ ਰਹਿਣ ਵਾਲੀ ਹੈ ਤੇ ਇਸ ਵਾਰ ਮੌਨਸੂਨ ਕਿਵੇਂ ਦਾ ਪੰਜਾਬ ਦੇ ਵਿੱਚ ਵਰਤਾਅ ਕਰੇਗਾ। ਸਾਰੀ ਜਾਣਕਾਰੀ ਲੈ ਕੇ ਆਵਾਂਗੇ, ਉਹ ਅਸੀਂ ਸਵੇਰ ਦੀ ਵੀਡੀਓ ਵਿੱਚ ਤੁਹਾਡੇ ਤੱਕ ਪੁੱਜਦੀ ਕਰਾਂਗੇ। ਉਹ ਵੀਡੀਓ ਦੇਖਣ ਦੇ ਲਈ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਲਿਓ। ਵੀਡੀਓ ਚੰਗੀ ਲੱਗਦੀ ਹੈ, ਲਾਈਕ ਕਰਿਆ ਕਰੋ, ਕਮੈਂਟ ਬਾਕਸ 'ਚ ਆਪਣੇ ਪਿੰਡ, ਜ਼ਿਲ੍ਹੇ, ਸ਼ਹਿਰ ਦਾ ਨਾਮ ਲਿਖ ਦਿਆ ਕਰੋ, ਤਾਂ ਕਿ ਬਾਕੀ ਦਰਸ਼ਕਾਂ ਨੂੰ ਵੀ ਤੁਹਾਡੇ ਏਰੀਏ ਦੇ ਮੌਸਮ ਦੇ ਹਾਲਾਤ ਵੀ ਲਿਖ ਦਿਆ ਕਰੋ, ਉਹਨਾਂ ਨੂੰ ਵੀ ਇਹ ਹਾਲਾਤ ਪਤਾ ਲੱਗ ਸਕਣ। ਬਾਕੀ ਜੋ ਵੀ ਨਵੀਂ ਅਪਡੇਟ ਹੋਵੇਗੀ, ਜਲਦ ਲੈ ਕੇ ਹਾਜ਼ਰ ਹੋਵਾਂਗੇ। ਬਣੇ ਰਹੋ ਚੈਨਲ YouTube ਵਾਲੇ ਫਾਰਮਰ ਦੇ ਨਾਲ। ਵੀਡੀਓ ਦੇਖਣ ਲਈ ਸਾਰੇ ਦਰਸ਼ਕ ਵੀਰਾਂ ਦਾ ਧੰਨਵਾਦ ਜੀ।